ਕਿ ਨਾ ਹੀ ਤਾ ਮੇਰਾ ਨਾਮ ਗੁਲਜੀਬ ਸਿੰਘ ਹੈ ਜੀਬੀ ਜੀ ਤੁਹਾਡਾ ਮੋਬਾਈਲ ਕੋਲ ਲਾ ਕੇ ਕਿਸ ਤਰ੍ਹਾਂ ਬਾੜਦਾ ਤੁਸੀਂ ਮੈਂ ਪਿੰਡੋਂ ਫਾਮੜਾ ਫੜੇ ਕਰ ਕੰਮ ਤੇ ਮੇਰਾ ਸਾਈਕਲ ਪੈਂਚਰ ਹੋ ਗਿਆ ਥਾਣੇ ਦੇ ਨਾਲੀ ਸਾਹਮਣੇ ਤੇ ਮੈਂ ਚੱਲ ਜਾਣੇ ਖਲੋਤੇ ਉਹਨਾਂ ਨੂੰ ਮੈਂ ਵਾਰ ਮਾਰੀ ਮੈਂ ਥੱਕ ਲਿਆ ਉਹ ਤਾਂ ਘਰ ਆਇਆ ਤੇ ਫੋਨ ਲਖੋ ਕੇ ਗਾਂ ਗਏ ਹਾਂ ਤੁਸੀਂ ਹਾਂਜੀ ਕਹਾਂ ਹਾਂਜੀ ਇਹ ਦੋਨੋਂ ਤੁਹਾਡੇ ਲੱਗਦਾ ਜੁਰ ਤੋਂ ਹੀ ਇਸ ਤਰ੍ਹਾਂ ਸੀ ਹਾਂ ਬਚਪਨ ਤੋਂ ਹੀ ਤੇ ਕਿਨੇ ਗਨੇ ਸੀਗੇ ਉਹ 4 ਜਣੇ ਸੀ ਚਾਹਦੇ ਬੰਦੇ ਹਾਂਜੀ ਹਾਂਜੀ ਕਿਥੋਂ ਦੇ ਨੇ ਸਫਾ ਦੇ ਕਰਦੇ ਹੀ ਕਿਨੇ ਜਣੇ 4 ਜਣੇ ਚੋਣ ਪਛਾਣ ਤੇ ਹਾਂਜੀ ਸਾਡੇ ਸਾਹਮਣੇ ਆਇਆ ਤੇ ਚਾਲੂ ਹਾਂਜੀ ਹਾਂਜੀ ਇਹ ਚੋਰ ਫਰੇ ਜਾਨ ਤੇ ਪਤਾ ਵੀ ਲੱਗ ਜੇ ਕਿ ਗਾਣਾ ਚੋਰੀਆ ਕਰਨ ਉਹਨੇ ਸਜ਼ਾ ਦਿੱਤੀ ਜਾਵੇ ਮੇਰਾ ਫੋਨ ਵਾਪਸ ਪਾਇਆ ਜਾਵੇ ਇਹ ਮੇਰਾ ਬੇਟਾ ਹੈਗਾ ਜੀ ਅੱਗੇ ਗੱਲ ਬਾਤ ਮੈਂ ਦੇਖੋ ਯਾਰ ਆਇਆ ਹੈ ਤੇ ਚੈਗਲ ਦਾ ਪੈਂਚਰ ਹੋ ਗਿਆ ਫੋਨ ਖੋ ਗਿਆ ਕੋ ਲੈ ਗਿਆ ਇਹਦੇ ਦੋਵੇਂ ਪੈਰ ਵੀ ਹੰਦੀਏ ਤੇ ਸੱਜੇ ਹੱਥ ਦੀਆਂ ਮਤਲਬ ਉਂਗਲਾਂ ਬਿਲਕੁਲ ਹੱਡੀਆਂ ਦੀਆਂ ਤੇ ਖੱਬੇ ਦੀਆਂ ਮਤਲਬ ਇਹਦੇ ਦੋ ਹੀ ਹੁੰਗਾ ਹੱਗੀਆਂ ਦਾ ਤੇ ਸਾਨੂੰ ਨੇ ਮੰਗੇ ਹੈਗੇ ਤੇ ਚੋਰ ਖੜੇ ਜਾਣ ਛੇਤੀ ਛੇਤੀ ਤੇ ਇਹਦਾ ਚਾਹੇ ਦਾ ਫੋਨ ਮਤਲਬ ਦਿੱਤਾ ਜਾਵੇ ਸਾਨੂੰ ਉਹ ਕਿਸ਼ਤਾਂ ਤੇ ਫੋਨ ਲਿਆ ਹਜ਼ਾਰੇ ਬੇਟੇ ਨੇ ਕਿਹੜਾ ਚਿਰ ਹੋਇਆ ਮੈਨੂੰ ਹੋਏ ਚਾਰ ਪੰਜ ਮਹੀਨੇ ਹੋਏ ਲੈਣ ਨੂੰ ਜੀ ਕਿੰਨੀਆਂ ਕਿਸ਼ਤਾਂ ਕਿੰਨੀਆਂ ਹੁੰਦੀਆਂ ਆਏ ਜੀ ਉਹ ਇੰਨੀਆਂ ਦੋ ਰਹਿੰਦੀਆਂ ਇਹ ਕਿਸ਼ਤਾਂ ਦੀਆਂ ਜੀ अनुभव मांगे फड़े जान ना ते ਨਾਲ ਉਹਨਾਂ ਸਜ਼ਾ ਹੋਏ ਉਹਨਾਂ ਨਾਲ ਤੇ ਨਾਲੇ ਬੱਚੇ ਦਾ ਫੋਨ ਦਿੱਤਾ ਜਾਵੇ ਜਦੀਪ ਸਿੰਘ ਹੈ ਜੀ ਕੀ ਲੱਗਦਾ ਮੇਰੇ ਆਪੇ ਹੀ ਲੱਗਦਾ ਜੀ ਛਾਣੇ ਤੇ ਲੱਗਉਂਦੇ ਆਉਂਦੇ ਆਹ 4 ਮੁੰਡੇ ਨਾਲ ਤੇ ਚੌਹ ਮੁੰਡਿਆਂ ਦਾ ਟੱਕਾ ਲਾਉਂਦੇ ਮੋਟਰ ਤੇਨੂੰ ਸਾਈਕਲ ਨੂੰ ਇਹਨਾਂ ਦਾ ਸਾਈਕਲ ਪੈਂਚਰ ਹੋਇਆ ਆ ਇਹ ਟਾਇਰ ਪੈਂਚਰ ਹੋਇਆ ਆ ਇਹ ਤੇ ਪਿੰਚਾਂ ਲੋਮਣਾਂ ਬਾਅਦ ਆਉਂਦੇ ਨੇ ਟੇਪੂ ਸਾਈਕਲ ਦਾ ਉਹਨਾਂ ਨੇ ਮੁੰਡਿਆਂ ਨੇ ਮਿਲ ਕੇ ਮੋਬਾਈਲ ਖੋਹ ਕੇ ਉਸੇ ਰੇ ਭੱਜ ਕੇ ਮੁੰਡੇ ਪਕਣ ਲਗਾ ਕੇ ਦਰਨਵਾਗੇ ਜਿਹੜੇ ਮੁੰਡਿਆਂ ਨੂੰ ਇਹ ਟੱਕਾ ਲਾਇਆ ਉਹ ਵੀ ਲਾਗੇ ਉਹੋ ਹੀ ਲੈ ਕੇ ਮਗਾਰੇ ਦਾ ਖੋਹਗੇ ਤੇ ਮੈਨੂੰ ਮਿਲਤਾ ਕਿੰਦਾ ਅੰਦਰ ਨਾ ਬਿਲੇ ਕੋਈ ਬਿਲੇ ਕੋਈ ਬਲ ਆਪਾਂ ਤੁਹਾਨੂੰ ਉਸੜ ਬੁਲਾਇਆ ਆਣ ਕੇ ਤੇ ਪਥਾਣੇ ਆ ਗਏ ਕੀ ਹਾਂ ਪਥਾਣੇ ਥਾਣੇ ਵਾਲੇ ਕਹਿੰਦੇ ਕੋਈ ਨਹੀਂ ਲੱਭਦਾ ਬੰਦੇ ਅੰਡੀ ਕਾਪੂ ਮੋਬਾਈਲ ਪਿਆ ਗਿਆ ਮਤਲਬ ਅਡੀ ਪੁੱਤਰ ਕਾਸਤਾ ਇਹ ਮਾਮਲਾ ਇਹਦਾ ਇੱਕ ਜਗਦੀਸ਼ ਸਿੰਘ ਸਨ ਆਫ ਬਲਜੀਤ ਸਿੰਘ ਲਈ ਇੱਕ ਜਸਤੇ ਇਹਨਾਂ ਦਰਖਾਸਤ ਨੂੰ ਪ੍ਰਾਪਤ ਹੋਈ ਆ ਇਹ ਦਰਖਾਸਤ ਦੇ ਵਿੱਚ ਉਹਨੇ ਜੋ ਦੱਸਿਆ ਅਸੀਂ ਇੱਥੇ ਇਨਵੈਸਟੀਗੇਸ਼ਨ ਕਰਕੇ ਤੇ ਇਹਦੀ ਇਟ੍ਰੈਕਸ਼ਨ ਕਰਾਂਗੇ ਇਹ ਸਾਡੋ ਕੇ ਨਾਮ ਅੱਧੇ ਪੇਸ਼ਾਨਦਾ ਠੀਕ ਹੈ ਅਸੀਂ ਉਹਦੀ ਉਹਨੂੰ ਉਹਦੀ ਹੈਲਪ ਲੈ ਕੇ ਤੇ ਆਪਣੇ ਟੈਕਨੀਕਲ ਤਰੀਕੇ ਵਰਤ ਕੇ ਵੀ ਇਹਨੂੰ ਸੈਟ ਉੱਪਰ ਕਰਾਂਗੇ ਇਮੀਡੀਏਟ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ